ਖਬਰ ਮੁੱਖ ਮੰਤਰੀ Bhagwant Mann ਦੇ ਵਿਦੇਸ਼ ਦੌਰੇ ਦੇ ਨਾਲ ਜੁੜੀ ਹੋਈ। ਦਰਅਸਲ CM Mann ਦੇ ਵੱਲੋਂ ਵਿਦੇਸ਼ ਜਾਣਾ ਸੀ, ਯੂਰਪ ਦਾ ਟੂਰ ਸੀ, ਪਰ ਉਸ ਵੇਲੇ ਮਨਜ਼ੂਰੀ ਨਹੀਂ ਸੀ ਮਿਲੀ ਤੇ ਅੱਜ ਹੁਣ ਕੇਂਦਰ ਸਰਕਾਰ ਦੇ ਵੱਲੋਂ ਇਸ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ, ਮਨਜ਼ੂਰੀ ਦੇ ਦਿੱਤੀ ਗਈ ਹੈ। ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ, ਪਰ ਜਿਹੜੀ ਫਲਾਈਟ ਸੀ ਉਹ ਤਾਂ ਨਿਕਲ ਚੁੱਕੀ ਹੈ। ਜਿਸ ਦਿਨ ਜਾਣਾ ਸੀ CM Mann ਦੇ ਵੱਲੋਂ ਆਪਣੇ ਟੂਰ ਤੇ, ਉਹ ਨਿਕਲ ਚੁੱਕੀ ਹੈ ਡੇਟ, ਤੇ ਹੁਣ ਜਾ ਕੇ ਇਸ ਨੂੰ ਹਰੀ ਝੰਡੀ ਮਿਲੀ ਹੈ। CM ਦੇ ਵਿਦੇਸ਼ ਦੌਰੇ ਨੂੰ ਕੇਂਦਰ ਸਰਕਾਰ ਦੇ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ। ਯੂਰਪ ਦੌਰੇ ਲਈ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਕਲੀਅਰੈਂਸ ਦਿੱਤੀ ਹੈ। ਹਾਲਾਂਕਿ ਮੁੱਖ ਮੰਤਰੀ ਮਾਨ ਨੇ 7 ਫਰਵਰੀ ਨੂੰ ਯੂਰਪ ਜਾਣਾ ਸੀ, ਪਰ ਤਰੀਕ ਲੰਘ ਗਈ ਹੈ। ਤਰੀਕ ਲੰਘਣ ਤੋਂ ਬਾਅਦ MEA ਨੇ ਇਹ ਮਨਜ਼ੂਰੀ ਦਿੱਤੀ ਹੈ। CM Mann ਨੇ ਨੀਦਰਲੈਂਡ ਜਾਣਾ ਸੀ ਅਤੇ ਇਸ ਦੌਰਾਨ ਚੈੱਕ ਰਿਪਬਲਿਕ ਦੇ ਵਿੱਚ ਕਾਰੋਬਾਰੀਆਂ ਦੇ ਨਾਲ ਮੀਟਿੰਗਾਂ ਕਰਨੀਆਂ ਸੀ, ਨਿਵੇਸ਼ ਦੇ ਲਈ ਸੱਦਾ ਦੇਣਾ ਸੀ। ਇਸ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਨੇ। ਵਿਨੇਸ਼, ਹਾਲਾਂਕਿ 7 ਫਰਵਰੀ ਨੂੰ ਜਾਣਾ ਸੀ ਤੇ ਕਲੀਅਰੈਂਸ ਅੱਜ ਆਈ ਹੈ, ਕਿ ਕੋਈ ਜਾਣਕਾਰੀ ਮਿਲ ਰਹੀ ਹੈ? ਦੇਰੀ ਹੋਈ ਹੈ?
ਰਣਬੀਰ, ਕਾਫੀ ਦੇਰੀ ਹੋ ਗਈ। ਇਹਨਾਂ ਨੇ CM ਸਾਹਿਬ ਨੇ ਸ਼ਨੀਵਾਰ ਸ਼ਾਮ ਨੂੰ ਜਾਣਾ ਸੀਗਾ, ਪਿਛਲਾ ਜਿਹੜਾ ਸ਼ਨੀਵਾਰ ਬੀਤ ਗਿਆ ਤੇ ਅੱਜ ਸ਼ੁੱਕਰਵਾਰ ਹੈ, ਤੇ ਹੁਣ ਲਗਭਗ 5-6 ਦਿਨਾਂ ਬਾਅਦ ਕਲੀਅਰੈਂਸ ਆਈ ਹੈ।
ਜੀ
ਹਾਲਾਂਕਿ ਇਹ ਜਿਹੜੀ ਪਿਛਲੀ ਵਾਰੀ ਕਲੀਅਰੈਂਸ ਦਾ ਇਸ਼ੂ ਸੀਗਾ, ਉਹ ਇਹ ਸੀਗਾ ਕਿ ਸੈਂਟਰ ਸਰਕਾਰ ਨੇ ਯਾਨੀ ਕਿ MEA ਨੇ ਰਿਜੈਕਟ ਵੀ ਨਹੀਂ ਕੀਤਾ ਸੀ ਤੇ ਹਾਂ ਵੀ ਨਹੀਂ ਕੀਤੀ ਸੀ, ਪਰ ਜਿਹੜੀ ਡੇਟ ਤੇ ਉਹਨਾਂ ਦਾ ਸਕੇਡਿਊਲਡ ਟ੍ਰਿਪ ਸੀਗਾ 7 ਤਰੀਕ ਸ਼ਾਮ ਨੂੰ, ਉਹ ਡੇਟ ਕ੍ਰਾਸ ਹੋ ਗਈ ਸੀ, ਤਾਂ ਉਹਦੀ ਕੋਈ ਵੈਲਿਊ ਨਹੀਂ ਰਹੀ ਸੀਗੀ ਵੀ ਉਹਨੂੰ ਮਨਜ਼ੂਰੀ ਮਿਲੇ ਜਾਂ ਨਾ ਮਿਲੇ।
ਜੀ ਹੂੰ
ਇਸ ਕਰਕੇ ਜਿਹੜਾ ਉਹਨਾਂ ਦਾ ਪ੍ਰੋਗਰਾਮ ਸੀ, ਉੱਥੇ ਜਿਹੜੇ ਡੈਲੀਗੇਸ਼ਨਸ ਨੂੰ ਮਿਲਣਾ, ਉਹ ਸਾਰਾ ਪਲਾਨ ਜਿਹੜਾ ਇੱਕ ਤਰੀਕੇ ਨਾਲ ਤਹਿਸ ਨਹਿਸ ਹੋ ਗਿਆ ਸੀਗਾ, ਤੇ ਹੁਣ ਉਸ ਦੇ 5 ਦਿਨਾਂ ਬਾਅਦ ਸੈਂਟਰ ਸਰਕਾਰ ਵੱਲੋਂ ਮਨਜ਼ੂਰੀ ਮਿਲ ਗਈ ਹੈ ਇਸ ਚੀਜ਼ ਦੀ।
ਜੀ
ਹਾਲਾਂਕਿ ਹੁਣ ਇਹ ਟ੍ਰਿਪ ਹੋਊਗਾ ਨਹੀਂ ਹੋਊਗਾ, ਸਾਰੀਆਂ ਡੇਟਾਂ ਰੀਸਕੈਡਿਊਲ ਹੋਣਗੀਆਂ, ਸਾਰੇ ਪਲਾਨ ਰੀਸਕੈਡਿਊਲ ਹੋਣਗੇ ਨਹੀਂ ਹੋਣਗੇ, ਹਜੇ ਇਸ ਤੇ ਆਮ ਆਦਮੀ ਪਾਰਟੀ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਪ੍ਰਤੀਕਰਮ ਸਾਹਮਣੇ ਨਹੀਂ ਆਇਆ। ਪਰ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਹੁਣ ਇਸ ਨੂੰ ਮਨਜ਼ੂਰੀ ਮਿਲਣਾ ਤਾਂ ਇਸ ਦੀ ਕੋਈ ਵੈਲਿਊ ਨਹੀਂ ਰਹਿ ਗਈ।
ਹੂੰ
ਤੇ
ਬਿਲਕੁਲ ਵਿਨੇਸ਼, ਹਾਲਾਂਕਿ ਜਿਵੇਂ ਜਿਹੜਾ ਜ਼ਿਕਰ ਹੋਇਆ ਸੀ ਕਿ 7 ਫਰਵਰੀ ਨੂੰ ਜਾਣਾ ਸੀ, ਪੂਰਾ ਟੂਰ ਸੀ CM Mann ਦਾ, ਨਿਵੇਸ਼ ਦੇ ਲਈ ਸੱਦਾ ਦੇਣਾ ਸੀ, ਉੱਥੇ ਮੀਟਿੰਗਸ ਫਿਕਸ ਹੋਈਆਂ ਹੋਣਗੀਆਂ ਜ਼ਰੂਰ, ਜਿਹੜੇ ਕਾਰੋਬਾਰੀ ਨੇ, ਜਿਹੜੇ ਵਪਾਰੀ ਨੇ, ਉਹਨਾਂ ਦੇ ਨਾਲ ਮਿਲਣਾ ਸੀ, ਪਰ ਜਦੋਂ ਹੁਣ 7 ਫਰਵਰੀ ਤੋਂ ਬਾਅਦ 13 ਫਰਵਰੀ ਆ ਗਈ ਆ ਤੇ ਹੁਣ ਜਾ ਕੇ ਕਲੀਅਰੈਂਸ ਦਾ ਮਿਲਣਾ ਤੇ ਉਹ ਸਾਰੀਆਂ ਮੀਟਿੰਗਾਂ ਇੱਕ ਤਰ੍ਹਾਂ ਨਾਲ ਪੋਸਟਪੋਨ ਹੋ ਗਈਆਂ ਜਾਂ ਕੈਂਸਲ ਹੋ ਗਈਆਂ, ਦੁਬਾਰਾ ਤੋਂ ਫਿਰ ਉਹ ਤੈਅ ਕਰਨਾ ਪਵੇਗਾ। ਸੀਐਮਓ ਦੇ ਵੱਲੋਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਲੇ ਕੋਈ ਰਿਐਕਸ਼ਨ ਨਹੀਂ ਆਇਆ ਕਿ ਦੁਬਾਰਾ ਇਹ ਟੂਰ ਬਣਾਇਆ ਜਾ ਸਕਦਾ ਹੈ, ਨਹੀਂ ਬਣਾਇਆ ਜਾ ਸਕਦਾ, ਇਸ ਸੰਬੰਧੀ ਕੋਈ ਜਾਣਕਾਰੀ?
ਨਹੀਂ ਰਣਬੀਰ, ਉਹ ਇਸ ਸੰਬੰਧੀ ਹਾਲੇ ਕੋਈ ਅਧਿਕਾਰਿਕ ਤੌਰ ਤੇ ਜਾਣਕਾਰੀ ਨਹੀਂ ਆਈ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਮੰਥਨ ਕੀਤਾ ਜਾ ਰਿਹਾ ਕਿ ਦੁਬਾਰਾ ਇਹ ਟੂਰ ਪਲਾਨ ਹੋ ਸਕਦਾ ਨਹੀਂ ਹੋ ਸਕਦਾ, ਮੀਟਿੰਗਸ ਪਲਾਨ ਹੋ ਸਕਦੀਆਂ ਨਹੀਂ ਹੋ ਸਕਦੀਆਂ।
ਹੂੰ ਜੀ
ਪਰ ਇੱਕ ਇਹ ਵੀ ਰਣਵੀਰ ਦੇਖਣ ਵਾਲੀ ਗੱਲ ਹੈ ਕਿ ਜਦੋਂ ਸਾਰਾ ਪ੍ਰੀ ਪਲਾਨ ਟ੍ਰਿਪ ਸੀਗਾ, ਸੈਂਟਰ ਨੂੰ ਕਾਫੀ ਦਿਨ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਗਈ ਸੀਗੀ, ਪਰ ਫੇਰ ਵੀ ਉਹਨੂੰ ਵਿਚਾਲੇ ਲਟਕਾ ਕੇ ਰੱਖਣਾ ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕਰਦਾ ਕਿ ਜਾਂ ਤਾਂ ਸੈਂਟਰ ਗਵਰਨਮੈਂਟ ਸਾਡੀ ਤੋਂ ਪਹਿਲਾਂ ਹੀ ਮਨਾ ਕਰ ਦਿੰਦੀ ਕਿ ਨਹੀਂ ਮਨਜ਼ੂਰੀ ਮਿਲ ਰਹੀ, ਜਿਸ ਤਰ੍ਹਾਂ ਕਿ ਪਹਿਲਾਂ ਵੀ ਇੱਕ ਦੋ ਵਾਰੀ ਹੋਇਆ ਕਿ CM Bhagwant Mann ਨੂੰ ਮਨਜ਼ੂਰੀ ਨਹੀਂ ਮਿਲੀ, ਪਰ ਉਸ ਨੂੰ ਵਿੱਚ ਹੀ ਲਟਕਾ ਕੇ ਰੱਖਣਾ, ਕਲੀਅਰੈਂਸ ਨਾ ਦੇਣਾ ਤਾਂ ਕਿ ਬੰਦਾ ਸ਼ਸ਼ੋ ਪੰਜ ਵਿੱਚ ਰਵੇ ਕਿ ਜਾਣਾ ਜਾਂ ਨਹੀਂ ਜਾਣਾ, ਇਹ ਵੀ ਆਪਣੇ ਆਪ ਵਿੱਚ ਜ਼ਰੂਰ ਜਿਹੜਾ ਹੈਗਾ ਕਿ ਸਵਾਲ ਖੜੇ ਕਰਦਾ ਵੀ ਸੈਂਟਰ ਸਰਕਾਰ ਕੇ ਨਾਲ ਮਨਜ਼ੂਰੀ ਕਿਉਂ ਨਹੀਂ ਦਿੱਤੀ, ਜੇ ਦਿੱਤੀ ਤਾਂ 5 ਦਿਨਾਂ ਬਾਅਦ ਕਿਉਂ ਦਿੱਤੀ?
ਜੀ ਜੀ ਹੂੰ ਜੀ ਜੀ ਜੀ
ਜੀ ਰਣਵੀਰ।
ਬਹੁਤ ਸ਼ੁਕਰੀਆ ਵਿਨੇਸ਼ ਇਸ ਪੂਰੀ ਅਪਡੇਟ ਦੇ ਲਈ। ਹਾਲਾਂਕਿ ਇੰਤਜ਼ਾਰ ਰਹੇਗਾ ਸੀਐਮਓ ਦਾ ਕਿ ਕੀ ਪ੍ਰਤੀਕਰਮ ਆਉਂਦਾ ਏ ਕਿ ਹੁਣ ਕਲੀਅਰੈਂਸ ਦਿੱਤੀ ਗਈ ਹੈ, ਦੇਰੀ ਦੇ ਨਾਲ ਕਲੀਅਰੈਂਸ ਦਿੱਤੀ ਗਈ ਹੈ, ਇਸ ਦੇ ਪਿੱਛੇ ਕੀ ਕਾਰਨ ਰਹੇ ਹੋਣਗੇ। ਅੱਗੇ ਵਧਦੇ ਹਾਂ। ਪੰਜਾਬ ਦੇ ਵਿੱਚ ਹਾਲੇ ਬੈਂਡ ਵਾਜੇ ਵਾਲੀ ਸਿਆਸਤ ਥੰਮਦੀ ਨਜ਼ਰ ਨਹੀਂ ਆ ਰਹੀ। ਅੱਜ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਬੈਂਡ ਵਾਜੇ ਵਾਲੇ ਬਿਆਨ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ ਜਾ ਰਿਹਾ ਹੈ, ਜੋ ਉਹਨਾਂ ਦੇ ਵੱਲੋਂ ਹਰਭਜਨ ਸਿੰਘ ਈਟੀਓ ਨੂੰ ਲੈ ਕੇ ਦਿੱਤਾ ਗਿਆ ਸੀ। ਅੱਜ ਵੀ ਸੂਬੇ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੈਂਡ ਵਜਾਉਣ ਵਾਲੇ ਬਿਆਨ ਨੂੰ ਲੈ ਕੇ ਸਿਆਸੀ ਘਮਸਾਨ ਮਚਿਆ ਹੋਇਆ ਹੈ। ਪੰਜਾਬ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਹੱਲਾ ਬੋਲਿਆ ਗਿਆ ਹੈ। ਸੂਬੇ ਭਰ ਦੇ ਵਿੱਚ ਆਮ ਆਦਮੀ ਪਾਰਟੀ ਪ੍ਰਦਰਸ਼ਨ ਕਰ ਰਹੀ ਹੈ। ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਦੇ ਖਿਲਾਫ ਇਹ ਪ੍ਰਦਰਸ਼ਨ ਹੈ। ਕਾਂਗਰਸੀ ਲੀਡਰਾਂ ਦੇ ਘਰਾਂ ਦੇ ਬਾਹਰ ਬੈਂਡ ਵਾਜੇ ਲੈ ਕੇ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ ਵਰਕਰ, ਆਗੂ, ਵਿਧਾਇਕ। ਤਾਂ ਇਸ ਵੇਲੇ ਸਿੱਧਾ ਚੱਲਾਂਗੇ ਮੋਹਾਲੀ, ਮੋਹਾਲੀ ਦਾ ਰੁਖ ਕਰਾਂਗੇ। ਮੋਹਾਲੀ ਦੇ ਵਿੱਚ ਇਸ ਵੇਲੇ ਮੇਰੇ ਸਹਿਯੋਗੀ ਮਨੋਜ ਰਾਠੀ ਮੌਜੂਦ ਨੇ। ਮਨੋਜ, ਕਿਸ ਆਗੂ ਦੇ ਘਰ ਦੇ ਬਾਹਰ ਮੋਹਾਲੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਹੈ? ਤੁਹਾਡੇ ਨਾਲ ਅਸੀਂ ਦੇਖ ਰਹੇ ਹਾਂ ਕਿ ਬੈਂਡ ਬਾਜੇ ਵਾਲੇ ਵੀ ਨੇ। ਆਮ ਆਦਮੀ ਪਾਰਟੀ ਵਾਲਿਆਂ ਦੇ ਹੱਥਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ ਦੀਆਂ ਤਖਤੀਆਂ ਫੜੀਆਂ ਹੋਈਆਂ ਨੇ। ਕਿਹੜੇ-ਕਿਹੜੇ ਆਗੂ ਨੇ, ਕਿਸ ਆਗੂ, ਕਾਂਗਰਸੀ ਆਗੂ ਦੇ ਘਰ ਦੇ ਬਾਹਰ ਇਹ ਪ੍ਰੋਟੈਸਟ ਹੋਣਾ? ਮਨੋਜ।
ਮੋਹਾਲੀ ਦੇ ਵਿੱਚ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਅੱਜ ਸੱਦਾ ਦਿੱਤਾ ਗਿਆ ਸੀਗਾ ਕਿ ਕਾਂਗਰਸ ਦੇ ਜਿਹੜੇ ਜਿਹੜੇ ਐਮਐਲਏ ਨੇ, ਲੀਡਰ ਨੇ, ਉਹਨਾਂ ਦੇ ਘਰ ਦੇ ਬਾਹਰ ਅੱਜ ਪ੍ਰੋਟੈਸਟ ਕੀਤਾ ਜਾਏਗਾ ਔਰ ਇਹ ਅਨੋਖਾ ਪ੍ਰੋਟੈਸਟ ਹੈ। ਤਸਵੀਰਾਂ ਤੁਸੀਂ ਵੇਖੋ ਕਿ ਅੱਜ ਤਖਤੀਆਂ ਲੈਣ ਤੋਂ ਲੈ ਕੇ ਇਹ ਅੱਜ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਔਰ ਬਲਬੀਰ ਸਿੰਘ ਸਿੱਧੂ ਦੇ ਘਰ ਦਾ ਘਿਰਾਵ ਜਿਹੜਾ ਕਰਨ ਦੀ ਜਿਹੜੀ ਤਿਆਰੀ ਉਹ ਕੀਤੀ ਜਾ ਰਹੀ, ਉਹ ਸਾਰਾ ਇੱਥੇ ਇਕੱਠ ਹੋਇਆ ਮੋਹਾਲੀ ਦੇ 7 ਫੇਜ਼ ਦੇ ਵਿੱਚ। ਹੱਥਾਂ ਦੇ ਵਿੱਚ ਤਖਤੀਆਂ ਲੈ ਕੇ ਪ੍ਰਤਾਪ ਬਾਜਵਾ ਮੁਰਦਾਬਾਦ, ਦਲਿਤਾਂ ਦਾ ਅਪਮਾਨ ਬੰਦ ਕਰੋ, ਇਸ ਤਰ੍ਹਾਂ ਦੇ ਦਲਿਤ ਵਿਰੋਧੀ ਕਾਂਗਰਸ, ਦਲਿਤਾਂ ਦਾ ਅਪਮਾਨ ਨਹੀਂ ਸਹਾਂਗੇ, ਇਸ ਤਰ੍ਹਾਂ ਦਾ ਜਿਹੜਾ ਪ੍ਰੋਟੈਸਟ ਹੈ ਉਹ ਕਰਦੇ ਨਜ਼ਰ ਆ ਰਹੇ ਨੇ। ਔਰ ਕਾਂਗਰਸ ਦੇ ਜਿੰਨੇ ਵੀ ਜਿਹੜੇ ਲੀਡਰਸ ਨੇ ਉਹਨਾਂ ਦੇ ਘਰ ਦੇ ਬਾਹਰ ਇਹ ਪ੍ਰੋਟੈਸਟ ਜਿਹੜਾ ਉਹ ਕੀਤਾ ਜਾ ਰਿਹਾ ਹੈ। ਬੈਂਡ ਬਾਜਾ ਲਾ ਕੇ ਪ੍ਰੋਟੈਸਟ ਕਰਕੇ ਇਹ ਜਿਹੜਾ ਹੈਗਾ ਇਹ ਅੱਜ ਪੂਰੇ ਪੰਜਾਬ ਦੇ ਵਿੱਚ ਤਸਵੀਰਾਂ ਮੋਹਾਲੀ ਦੀ ਫੇਜ਼ 7 ਦੀ ਹੈ, ਜਿੱਥੇ ਬਲਬੀਰ ਸਿੱਧੂ ਦਾ ਘਰ ਹੈ ਔਰ ਘਰ ਦੇ ਥੋੜੀ ਦੂਰ ਹੀ ਇਹ ਪ੍ਰੋਟੈਸਟ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤੇ ਹੁਣ ਕੁਝ ਮਿੰਟਾਂ ਬਾਅਦ ਇੱਥੋਂ ਸਾਰੇ ਜਿਹੜਾ ਹੈਗਾ ਉਹਦੇ ਘਰ ਦਾ, ਜਿਹੜੇ ਬਲਬੀਰ ਸਿੱਧੂ ਹੈ ਉਹਨਾਂ ਦੇ ਘਰ ਦਾ ਘਿਰਾਵ ਜਿਹੜਾ ਉਹ ਕਰਦੇ ਨਜ਼ਰ ਆਣਗੇ। ਪ੍ਰਭਜੋਤ ਕੌਰ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਅੱਜ ਪੂਰੇ ਪੰਜਾਬ ਦੇ ਵਿੱਚ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਤੁਸੀਂ ਵੀ ਬਲਬੀਰ ਸਿੱਧੂ ਦੇ ਘਰ ਜਾ ਰਹੇ ਹੋ?
ਜੀ ਬਿਲਕੁਲ, ਹਰ ਜਿਹੜਾ 3 ਦਿਨ ਪਹਿਲਾਂ ਸਾਡਾ ਪ੍ਰੋਟੈਸਟ ਹੋਇਆ ਸੀ, ਇਹ ਹੋਇਆ ਸੀ ਪੂਰਾ ਪੰਜਾਬ ਲੈਵਲ ਦਾ ਚੰਡੀਗੜ੍ਹ ਵਿਖੇ, ਔਰ ਲੇਕਿਨ ਉਸ ਤੋਂ ਬਾਅਦ ਵੀ ਪ੍ਰਤਾਪ ਬਾਜਵਾ ਨੇ ਆਪਣਾ ਕੋਈ ਬਿਆਨ ਇਹੋ ਜਿਹਾ ਦਰਜ ਨਹੀਂ ਕਰਾਇਆ ਜਿਹਦੇ 'ਚੋਂ ਮਾਫੀ ਮੰਗਦੇ ਦਿਖਦੇ ਹੋਣ। ਤੇ ਉਹ ਆਪਣੇ ਜਦੋਂ ਉਹਦੇ ਉੱਤੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ, ਜਦੋਂ ਉਹਦੇ ਤੇ ਸ਼ਰਮਿੰਦਾ ਨਹੀਂ ਹੈਗੇ, ਤਾਂ ਅੱਜ ਸਾਨੂੰ ਇਹ ਜ਼ਿਲ੍ਹਾ ਲੈਵਲ ਤੇ ਪ੍ਰੋਟੈਸਟ ਜਿਹੜੇ ਨੇ ਇਹ ਫੇਰ ਦੁਬਾਰਾ ਰੱਖਣੇ ਪਏ। ਔਰ ਸਾਡੇ ਪ੍ਰੋਟੈਸਟ ਉਦੋਂ ਤੱਕ ਚੱਲਣਗੇ ਜਦੋਂ ਤੱਕ ਪ੍ਰਤਾਪ ਬਾਜਵਾ ਨੂੰ ਆਪਣੀ ਗਲਤੀ ਨਹੀਂ ਰਿਅਲਾਈਜ਼ ਹੋ ਜਾਂਦੀ ਕਿ ਉਹਨਾਂ ਨੇ ਕਿਸ ਤਰੀਕੇ ਇੱਕ ਪਾਰਟਿਕੂਲਰ ਕਮਿਊਨਿਟੀ ਨੂੰ ਟਾਰਗੇਟ ਕਰਦੇ ਹੋਏ ਸਾਡੇ ਮੰਤਰੀ ਸਾਹਿਬ ਨੂੰ ਨੀਚਾ ਦਿਖਾਇਆ। ਜਦੋਂ ਤੱਕ ਉਹਨਾਂ ਨੂੰ ਇਹ ਰਿਅਲਾਈਜ਼ ਨਹੀਂ ਹੋ ਜਾਂਦਾ, ਉਦੋਂ ਤੱਕ ਇਹ ਸਾਡੇ ਜਿਹੜੇ ਪ੍ਰੋਟੈਸਟ ਨੇ ਉਹ ਚੱਲਦੇ ਰਹਿਣਗੇ, ਚਾਹੇ ਸਾਨੂੰ ਕਿਸੇ ਵੀ ਸਤਰ ਤੇ, ਕਿਸੇ ਵੀ ਪੱਧਰ ਤੇ, ਕਿਸੇ ਵੀ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਪਏ ਜਾਂ ਕਿਸੇ ਵੀ ਸਤਰ ਤੇ ਇਸ ਮੁੱਦੇ ਨੂੰ ਚੁੱਕਣਾ ਪਵੇ, ਅਸੀਂ ਇਹ ਮੁੱਦਾ ਚੁੱਕਦੇ ਰਹਾਂਗੇ।
ਤੇ ਅੱਜ ਪੂਰਾ ਦਿਨ ਹੀ ਪ੍ਰੋਟੈਸਟ ਚੱਲਣਾ ਹੈ, ਕਿਸ ਤਰ੍ਹਾਂ ਦਾ ਰਣਨੀਤੀ ਰਹਿਣ ਵਾਲੀ?
ਨਹੀਂ, ਇਹ ਇੱਕ ਸਿੰਬੋਲਿਕ ਪ੍ਰੋਟੈਸਟ ਹੈਗਾ ਤੇ ਅਸੀਂ ਬਲਬੀਰ ਸਿੱਧੂ ਦੇ ਥਰੂ, ਕਿਉਂਕਿ ਕਾਂਗਰਸ ਦੇ ਲੀਡਰ ਨੇ ਉਹ, ਤੇ ਪ੍ਰਤਾਪ ਬਾਜਵਾ ਨੂੰ ਬਲਬੀਰ ਸਿੱਧੂ ਦੇ ਥਰੂ ਆਪਣਾ ਮੈਸੇਜ ਜਿਹੜਾ ਹੈਗਾ ਕਨਵੇ ਕਰਾਉਣਾ ਚਾਹੁੰਦੇ ਆ, ਤੇ ਬਲਬੀਰ ਸਿੱਧੂ ਦੇ ਘਰ ਵੱਲ ਥੋੜੀ ਦੇਰ 'ਚ ਕੂਚ ਕਰਾਂਗੇ।
ਠੀਕ ਹੈ। ਤੇ ਭਾਜੀ, ਕਿਉਂਕਿ ਜਿੱਦਾਂ ਮੈਮ ਵੀ ਕਹਿ ਰਹੇ ਸੀ ਕਿ ਹਜੇ ਤੱਕ ਕੋਈ ਮਾਫੀ ਨਹੀਂ ਮੰਗੀ, 3 ਦਿਨ ਪਹਿਲਾਂ ਵੀ ਪ੍ਰੋਟੈਸਟ ਕੀਤਾ ਗਿਆ ਸੀ।
ਨਹੀਂ, ਦੇਖੋ, ਮਾਫੀ ਉਹਨਾਂ ਨੇ ਮੰਗਣੀ ਨਹੀਂ, ਉਹਨਾਂ ਦੀ ਮਨਸ਼ਾ ਨਹੀਂ ਮਾਫੀ ਮੰਗਣ ਵਾਲੀ। ਅਗਰ ਉਹਨਾਂ ਨੇ ਮਾਫੀ ਮੰਗਣੀ ਹੁੰਦੀ ਤਾਂ ਉਹ ਐਸਸੀ ਕਮਿਸ਼ਨ ਉਹਨਾਂ ਨੂੰ ਬੁਲਾ ਰਿਹਾ ਤੇ ਪੇਸ਼ ਹੁੰਦੇ ਉੱਥੇ। ਉਹ ਐਸਸੀ ਕਮਿਸ਼ਨ ਜਾਣ ਦੀ ਬਜਾਏ ਹਾਈ ਕੋਰਟ ਜਾ ਰਹੇ ਨੇ। ਉਹ ਲੋਕ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਹਾਂਜੀ ਸਾਨੂੰ ਹਾਈ ਕੋਰਟ ਨਾ ਜਾਣਾ ਪਵੇ। ਅਗਰ ਚਲੋ ਮਾਫੀ ਨਹੀਂ ਮੰਗੀ, ਆਪਾਂ ਜਾਣਾ ਬਲਬੀਰ ਸਿੱਧੂ ਦੇ ਘਰ, ਤੁਸੀਂ ਵੀ ਨਾਲ ਚੱਲ ਰਹੇ ਹੋ ਕੈਮਰਾ ਲੈ ਕੇ। ਮੈਂ ਕਹਿਣਾ ਜੀ ਆ ਜਾਓ ਬਲਬੀਰ ਸਿੱਧੂ ਜੀ, ਤੁਸੀਂ ਮੰਗ ਲਓ, ਤੁਸੀਂ ਕਹਿ ਦਿਓ ਜੀ ਪ੍ਰਤਾਪ ਸਿੰਘ ਬਾਜਵਾ ਜੀ ਗਲਤ ਸੀ। ਸਾਨੂੰ ਕਹਿ ਦੇਣ ਵੀ ਆ ਜਾਓ ਜੀ, ਬੈਠੋ ਜੀ। ਮੈਂ ਕਹਿੰਦਾ ਜੀ ਪ੍ਰਤਾਪ ਸਿੰਘ ਬਾਜਵਾ ਗਲਤ ਨੇ। ਮੈਂ ਕਰਦਾ ਪਾਰਟੀ ਪ੍ਰਧਾਨ ਨੂੰ ਅਪੀਲ ਵੀ ਇਹਦੇ ਤੇ ਐਕਸ਼ਨ ਕੀਤਾ ਜਾਵੇ। ਅਗਰ ਬਲਬੀਰ ਸਿੱਧੂ ਕਿਸਾਨਾਂ ਦੇ ਹੱਕ 'ਚ, ਬਲਬੀਰ ਸਿੱਧੂ ਦਲਿਤਾਂ ਦੇ ਹੱਕ ਦੇ ਵਿੱਚ ਨੇ, ਤੇ ਅਗਰ ਲੱਗਦਾ ਉਹਨਾਂ ਨੂੰ ਕਿ ਪ੍ਰਤਾਪ ਸਿੰਘ ਬਾਜਵਾ ਦਾ ਇਹ ਗਲਤ ਹੈ ਤੇ ਕਹਿਣ ਬਲਬੀਰ ਸਿੱਧੂ ਜੀ। ਅਗਰ ਬਲਬੀਰ ਸਿੱਧੂ ਇਹ ਬਿਆਨ ਨਹੀਂ ਦੇ ਰਹੇ ਤੇ ਇਹਦਾ ਮਤਲਬ ਪੂਰੀ ਕਾਂਗਰਸ ਪਾਰਟੀ ਦੀ ਸੋਚ ਇਹ ਆ, ਕਾਂਗਰਸ ਪਾਰਟੀ ਦਾ ਕੱਲਾ ਕੱਲਾ ਲੀਡਰ ਇਹ ਇਨਵੋਲਵ ਹੈ। ਇਹ ਕਾਂਗਰਸ ਪਾਰਟੀ ਦਾ ਅਫੀਸ਼ੀਅਲ ਸਟੈਂਡ ਹੈ ਆਮ ਲੋਕਾਂ ਦੇ ਹੱਕ ਖਿਲਾਫ, ਦਲਿਤ ਲੋਕਾਂ ਦੇ ਖਿਲਾਫ, ਛੋਟੇ ਕਿੱਤੇ ਕਰਨ ਵਾਲਿਆਂ ਦੇ ਲੋਕ ਖਿਲਾਫ, ਜਿਹੜੇ ਰੋਜ਼ ਰੋਜੀ ਰੋਟੀ ਕਮਾ ਕੇ ਖਾ ਰਹੇ ਨੇ। ਤੇ ਇੱਥੋਂ ਇਹਨਾਂ ਦੀ ਮਨਸ਼ਾ ਜਿਹੜੀ ਹੈਗੀ ਆ ਉਹ ਜ਼ਾਹਰ ਹੁੰਦੀ ਆ। ਮੈਂ ਪ੍ਰਤਾਪ ਸਿੰਘ ਬਾਜਵਾ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਡੇ ਜਰੀਏ। ਪ੍ਰਤਾਪ ਸਿੰਘ ਬਾਜਵਾ ਬਹੁਤ ਸੀਨੀਅਰ ਲੀਡਰ ਨੇ, ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ, ਐਲਓਪੀ ਨੇ, ਤੇ ਤੁਸੀਂ ਕੰਸਟਰਕਟਿਵ ਕ੍ਰਿਟਿਸਿਜ਼ਮ ਕਰੋ। ਤੁਸੀਂ ਇਹ ਕਹੋ ਵੀ ਈਟੀਓ ਸਾਹਿਬ ਤੁਹਾਡੇ ਕੋਲੇ ਆ ਮਹਿਕਮਾ ਸੀ ਜੀ ਪੀਡਬਲਯੂਡੀ ਦਾ, ਸੜਕ ਨਹੀਂ ਬਣੀ, ਠੀਕ ਹੈ ਜੀ, ਉਹਦਾ ਅਸੀਂ welcome ਕਰਾਂਗੇ। ਤੁਸੀਂ ਇਹ ਕੀ ਕਹਿ ਰਹੇ ਹੋ ਜੀ ਤੁਹਾਡੇ ਫਾਦਰ ਬੈਂਡ ਵੱਜੇ, ਮੈਂ ਬੈਂਡ ਵਜਾ ਦਾਂਗਾ? ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਅਗਰ ਇਬਰਾਹਿਮ ਲਿੰਕਨ ਦੇ ਫਾਦਰ ਮੋਚੀ ਸਨ ਤੇ ਉਹ ਅਮਰੀਕਾ ਦੇ ਰਾਸ਼ਟਰਪਤੀ ਬਣੇ ਤੇ ਅੱਜ ਉਹਨਾਂ ਦਾ ਸਿਲੇਬਸ ਕਿਤਾਬਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਤੇ ਉਹਦੇ 'ਚ ਇਬਰਾਹਿਮ ਲਿੰਕਨ ਦਾ ਕੀ ਕਸੂਰ ਹੈ? ਤੇ ਤੁਸੀਂ ਇਬਰਾਹਿਮ ਲਿੰਕਨ ਨੂੰ ਗਲਤ ਕਹਿ ਦਿਓਗੇ? ਪੂਰੀ ਦੁਨੀਆ ਸਲੂਟ ਕਰਦੀ ਹੈ। ਤੇ ਕੋਈ ਵੀ ਬੰਦਾ, ਇਹ ਖੂਬਸੂਰਤੀ ਹੈ ਲੋਕਤੰਤਰ ਦੀ, ਕੋਈ ਵੀ ਬੰਦਾ ਚੁਣ ਕੇ ਆ ਸਕਦਾ, ਕਿਤੇ ਪਹੁੰਚ ਸਕਦਾ।
ਤੇ ਅੱਜ ਯਾਨੀ ਕਿ ਇਹੀ ਬੈਂਡ ਬਾਜੇ ਲੈ ਕੇ ਤੁਸੀਂ ਅੱਜ ਬਲਬੀਰ ਸਿੱਧੂ ਦੇ ਘਰ ਦੇ ਬਾਹਰ ਜਾ ਰਹੇ ਹੋ।
ਬਿਲਕੁਲ, ਬਲਬੀਰ ਸਿੱਧੂ ਦੇ ਘਰ ਜਾਵਾਂਗੇ ਔਰ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਪ੍ਰਦਰਸ਼ਨ, ਇਕੱਲਾ ਇੱਥੇ ਨਹੀਂ ਹੈ। ਲੋਕਾਂ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇਹ ਕਾਂਗਰਸ ਪਾਰਟੀ ਦਾ ਅਫੀਸ਼ੀਅਲ ਸਟੈਂਡ ਹੈ, ਇਹ ਕਾਂਗਰਸ ਪਾਰਟੀ ਦੀ ਸੋਚ ਹੈ, ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਹੈ। ਇਹ ਤੁਹਾਡੀਆਂ ਵੋਟਾਂ ਲੈ ਕੇ ਔਰ ਤੁਹਾਡੇ ਖਿਲਾਫ ਹੀ ਬਿਆਨਬਾਜ਼ੀ ਕਰ ਰਹੇ।
ਠੀਕ ਹੈ, ਤੇ ਬਿਲਕੁਲ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਹੈ ਔਰ ਇਹ ਅੱਜ ਬੈਂਡ ਬਾਜਾ ਲੈ ਕੇ ਆਮ ਆਦਮੀ ਪਾਰਟੀ ਦੀ ਜਿਹੜੇ ਜ਼ਿਲ੍ਹਾ ਪੱਧਰ ਤੇ ਇਹ ਪ੍ਰੋਟੈਸਟ ਚੱਲ ਰਿਹਾ ਹੈ ਔਰ ਇਹ ਬੈਂਡ ਬਾਜਾ ਲੈ ਕੇ ਬਲਬੀਰ ਸਿੱਧੂ, ਜੋ ਕਿ ਸਾਬਕਾ ਹੈਲਥ ਮਿਨਿਸਟਰ ਰਹੇ ਨੇ, ਕਾਂਗਰਸ ਲੀਡਰ ਰਹੇ ਨੇ, ਉਹਨਾਂ ਦੇ ਘਰ ਦੇ ਬਾਹਰ ਇਹ ਪ੍ਰੋਟੈਸਟ ਜਿਹੜਾ ਹੈਗਾ ਉਹ ਕੀਤਾ ਜਾਣਾ ਔਰ ਕੁਝ ਹੀ ਮਿੰਟਾਂ ਦੇ ਵਿੱਚ ਰਣਬੀਰ, ਇਹ ਉਹਨਾਂ ਦੇ ਘਰ ਦੇ ਬਾਹਰ ਜਿਹੜਾ ਹੈਗਾ ਜਾ ਕੇ ਪ੍ਰੋਟੈਸਟ ਕਰਾਂਗੇ ਔਰ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਟੈਸਟ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਜੀ
ਜੀ।
ਠੀਕ ਹੈ ਮਨੋਜ, ਬਹੁਤ ਸ਼ੁਕਰੀਆ। ਮਨੋਜ ਰਾਠੀ ਮੇਰੇ ਸਹਿਯੋਗੀ ਮੋਹਾਲੀ ਦੇ ਵਿੱਚ ਜੁੜੇ ਸੀ, ਮੋਹਾਲੀ ਤੋਂ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਸਾਬਕਾ ਮੰਤਰੀ ਬਲਬੀਰ ਸਿੰਘ ਸਿੱਧੂ ਦੇ ਘਰ ਦੇ ਬਾਹਰ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਉਹਨਾਂ ਦੇ ਘਰ ਨੂੰ ਘੇਰਨ ਦੀ ਕੋਸ਼ਿਸ਼ ਜਿਹੜੀ ਹੈ ਇਸ ਵੇਲੇ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਵੱਡੀ ਖਬਰ ਆ ਰਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਸੰਮਨ ਭੇਜਣ ਵਾਲੇ ਈਡੀ ਅਧਿਕਾਰੀ ਦਾ ਤਬਾਦਲਾ ਹੋ ਗਿਆ। ਇਹ ਸਵਾਲ ਬਹੁਤ ਸਾਰੇ ਨੇ। ਇੱਕ ਪਾਸੇ ਕਾਂਗਰਸ welcome ਕਰਨ ਦੀ ਤਿਆਰੀ ਕਰ ਰਹੀ ਹੈ, ਦੂਜੇ ਪਾਸੇ ਸਵਾਲ ਇਹ ਹੈ ਕਿ ਕੀ ਕੈਪਟਨ ਅਮਰਿੰਦਰ ਸਿੰਘ ਹੁਣ ਬੀਜੇਪੀ ਤੋਂ ਰਿਟਾਇਰ ਹੋ ਜਾਣਗੇ? ਕਈ ਸਵਾਲ ਨੇ। ਹਸਪੀਟਲ ਦੇ ਵਿੱਚ ਨੇ ਕੈਪਟਨ ਅਮਰਿੰਦਰ ਸਿੰਘ, ਪਰ ਕਈ ਤਰ੍ਹਾਂ ਦੇ ਬਿਆਨ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਆ ਰਹੇ ਨੇ। ਆਮ ਆਦਮੀ ਪਾਰਟੀ ਵੀ ਘੇਰ ਰਹੀ ਹੈ ਕਿ ਜਿਹੜੇ ਕਾਂਗਰਸੀ ਆਗੂ ਕਹਿ ਰਹੇ ਸੀ ਕਿ ਕੈਪਟਨ ਨੇ ਝੂਠੀ ਸਹੁੰ ਖਾਧੀ ਹੈ, ਉਹੀ ਕਹਿ ਰਹੇ ਨੇ ਕਿ ਅਸੀਂ ਵਿਚਾਰ ਕਰਾਂਗੇ ਜੇ ਵਾਪਸ ਆਉਂਦੇ ਨੇ। ਤਾਂ ਦੂਜੇ ਪਾਸੇ ਸਵਾਲ ਇਹ ਪੈਦਾ ਹੋ ਗਿਆ ਕਿ ਕੀ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਤੋਂ ਰਿਟਾਇਰ ਹੋ ਰਹੇ ਨੇ? ਇਸੇ ਦੇ ਵਿਚਾਲੇ ਖਬਰ ਇਹ ਵੀ ਹੈ ਕਿ ਜੋ ਕੈਪਟਨ ਨੂੰ ਸੰਮਨ ਭੇਜਿਆ ਗਿਆ ਸੀ ਈਡੀ ਦੇ ਵੱਲੋਂ, ਜਿਸ ਅਧਿਕਾਰੀ ਨੇ ਸੰਮਨ ਭੇਜਿਆ ਸੀ ਉਸ ਦੀ ਟਰਾਂਸਫਰ ਕਰ ਦਿੱਤੀ ਗਈ ਹੈ। ਕੈਪਟਨ ਨੂੰ ਸੰਮਨ ਭੇਜਣ ਵਾਲੇ ਈਡੀ ਅਧਿਕਾਰੀ ਦਾ ਤਬਾਦਲਾ ਹੋ ਗਿਆ। ਇਹ ਹਾਂ ਫਿਰ ਇਹ ਕੋਈ ਇਨਸੀਡੈਂਸ ਹੈ ਜਾਂ ਫਿਰ ਇਸ ਨੂੰ ਇਸ ਦੇ ਨਾਲ ਜੋੜ ਕੇ ਵੀ ਦੇਖਿਆ ਜਾਵੇ ਕਿ ਈਡੀ ਅਧਿਕਾਰੀ ਰਵੀ ਤਿਵਾੜੀ ਨੂੰ ਟਰਾਂਸਫਰ ਕਿਉਂ ਕੀਤਾ ਗਿਆ? ਕਲੋਜ਼ਰ ਰਿਪੋਰਟ ਲੀਕ ਹੋਣ ਦੇ ਮਾਮਲੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਕਾਰਵਾਈ ਹੋਈ ਹੈ। ਫੈਮਾ ਦੇ ਨਿਯਮਾਂ ਦੇ ਉਲੰਘਣਾ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਨੂੰ। ਕੈਪਟਨ ਦੇ ਨਾਲ ਨਾਲ ਉਹਨਾਂ ਦੇ ਬੇਟੇ ਰਣਿੰਦਰ ਸਿੰਘ ਨੂੰ ਵੀ ਤਲਬ ਕੀਤਾ ਗਿਆ ਸੀ, ਪਰ ਜਿਸ ਅਧਿਕਾਰੀ ਦੇ ਵੱਲੋਂ ਤਲਬ ਕੀਤਾ ਗਿਆ ਸੀ ਉਸ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਹਾਲਾਂਕਿ ਈਡੀ ਦੇ ਵੱਲੋਂ ਇੱਕ ਅਧਿਕਾਰਿਤ ਬਿਆਨ ਵੀ ਆਇਆ, ਜਿਸ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਸ ਢੰਗ ਦੇ ਨਾਲ ਇਹ ਰਵੀ ਤਿਵਾਰੀ ਦਾ ਟਰਾਂਸਫਰ ਕੀਤਾ ਗਿਆ ਉਹ ਰੂਟੀਨ ਪ੍ਰੋਸੈਸ ਹੈ, ਉਸ ਦਾ ਕੈਪਟਨ ਅਮਰਿੰਦਰ ਸਿੰਘ ਨੂੰ ਸੰਮਨ ਭੇਜਣ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ। ਪਰ ਇਸ ਤੇ ਸਿਆਸਤ ਵੀ ਤੇਜ਼ ਹੋ ਗਈ ਹੈ, ਕਿਉਂਕਿ ਇਸ ਵੇਲੇ ਦੋ ਚੀਜ਼ਾਂ ਨੇ। ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਸਵਾਲ ਕੀਤਾ ਗਿਆ ਭੁਪੇਸ਼ ਬਘੇਲ ਨੂੰ, ਜਿਹੜੇ ਕਾਂਗਰਸ ਦੇ ਇੰਚਾਰਜ ਨੇ ਪੰਜਾਬ ਦੇ, ਕਿ ਕੀ ਜੇ ਕੈਪਟਨ ਆਉਣਾ ਚਾਹਣ ਕਾਂਗਰਸ ਦੇ ਵਿੱਚ ਤਾਂ ਕੀ ਰਹੇਗਾ? ਜਿਸ ਤੋਂ ਬਾਅਦ ਭੁਪੇਸ਼ ਬਘੇਲ ਨੇ ਕਿਹਾ ਕਿ ਹਾਈ ਕਮਾਨ ਇਸ ਤੇ ਵਿਚਾਰ ਕਰੇਗੀ। ਉਹਨਾਂ ਨੇ ਰੂਲ ਆਊਟ ਨਹੀਂ ਕੀਤਾ, ਉਹਨਾਂ ਨੇ ਨਹੀਂ ਕਿਹਾ ਕਿ ਨਹੀਂ, ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਵਾਪਸ ਨਹੀਂ ਲੈਣਾ। ਇਸੇ ਦੇ ਵਿਚਾਲੇ ਕੈਪਟਨ ਅਮਰਿੰਦਰ ਸਿੰਘ ਨੂੰ ਸੰਮਨ ਗਿਆ ਸੀ ਈਡੀ ਦੇ ਵੱਲੋਂ ਅਤੇ ਜਿਸ ਅਧਿਕਾਰੀ ਨੇ ਇਹ ਸੰਮਨ ਭੇਜਿਆ ਉਸ ਦਾ ਤਬਾਦਲਾ ਕੀਤਾ ਗਿਆ। ਹੁਣ ਇਸ ਨੂੰ ਇਸ ਦੇ ਨਾਲ ਜੋੜ ਕੇ ਵੇਖਿਆ ਜਾਵੇ ਜਾਂ ਨਾ, ਇਹ ਦੇਖਣਾ ਹੋਵੇਗਾ। ਵਿਨੇਸ਼ ਕਟਾਰੀਆ ਹੋਰ ਅਪਡੇਟ ਦੇ ਨਾਲ ਜੁੜੇ ਨੇ। ਵਿਨੇਸ਼, ਜਿਸ ਢੰਗ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੂੰ ਈਡੀ ਦੇ ਵੱਲੋਂ ਤਲਬ ਕੀਤਾ ਗਿਆ, ਇਸੇ ਦੇ ਵਿਚਾਲੇ ਹੁਣ ਖਬਰ ਇਹ ਹੈ ਕਿ ਜਿਸ ਅਧਿਕਾਰੀ ਨੇ ਤਲਬ ਕੀਤਾ ਉਸ ਦੀ ਟਰਾਂਸਫਰ ਹੋ ਗਈ ਹੈ। ਕੀ ਜਾਣਕਾਰੀ ਵਿਨੇਸ਼? ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਸੰਮਨ ਭੇਜਣ ਵਾਲੇ ਈਡੀ ਅਧਿਕਾਰੀ ਦਾ ਤਬਾਦਲਾ ਕਰ ਦਿੱਤਾ ਗਿਆ। ਈਡੀ ਅਧਿਕਾਰੀ ਰਵੀ ਤਿਵਾਰੀ ਨੂੰ ਟਰਾਂਸਫਰ ਕਰ ਦਿੱਤਾ ਗਿਆ। ਕਲੋਜ਼ਰ ਰਿਪੋਰਟ ਲੀਕ ਹੋਣ ਦੇ ਮਾਮਲੇ ਵਿੱਚ ਦੱਸਿਆ ਜਾ ਰਿਹਾ ਕਿ ਕਾਰਵਾਈ ਹੋਈ ਹੈ। ਫੈਮਾ ਦੇ ਨਿਯਮਾਂ ਦੀ ਉਲੰਘਣਾ ਮਾਮਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੇ ਬੇਟੇ ਰਣਿੰਦਰ ਸਿੰਘ ਨੂੰ ਤਲਬ ਕੀਤਾ ਗਿਆ ਸੀ, ਪਰ ਹੁਣ ਜਿਸ ਤਰ੍ਹਾਂ ਦੀ ਜਾਣਕਾਰੀ ਮਿਲੀ ਹੈ ਕਿ ਤਬਾਦਲਾ ਹੋਇਆ ਹੈ। ਇਸ ਦੇ ਨਾਲ ਹੀ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ 'ਚ ਵਾਪਸੀ ਦੀਆਂ ਚਰਚਾਵਾਂ ਵਿਚਾਲੇ ਸਿਆਸਤ ਵੀ ਤੇਜ਼ ਹੋ ਗਈ ਹੈ। ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਤੇ ਨਿਸ਼ਾਨਾ ਸਾਧਿਆ ਜਾ ਰਿਹਾ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜਿਹੜੇ ਕਾਂਗਰਸੀ ਕਹਿੰਦੇ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਝੂਠੀ ਸਹੁੰ ਖਾਧੀ ਹੈ, ਜਿਹੜੇ ਕਾਂਗਰਸੀ ਕਹਿੰਦੇ ਸੀ ਕਿ ਕੈਪਟਨ ਅਮਰਿੰਦਰ ਸਿੰਘ ਭਾਜਪਾ ਨਾਲ ਰਲੇ ਹੋਏ ਸੀ ਪਹਿਲਾਂ ਹੀ, ਉਹੀ ਕਹਿ ਰਹੇ ਨੇ ਕਿ ਜੇ ਕੈਪਟਨ ਵਾਪਸ ਆਉਣਗੇ ਤਾਂ ਅਸੀਂ ਵਿਚਾਰ ਕਰਾਂਗੇ। ਕੀ ਇਹ ਦੋਹਰੀ ਰਾਜਨੀਤੀ ਹੈ? ਕੀ ਇਹ ਡਬਲ ਸਟੈਂਡਰਡ ਹੈ? ਆਮ ਆਦਮੀ ਪਾਰਟੀ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ ਕਿ ਕੱਲ ਤੱਕ ਤਾਂ ਸਾਰੇ ਕਾਂਗਰਸੀ ਕਹਿੰਦੇ ਸੀ ਕਿ ਕੈਪਟਨ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ ਹੈ, ਕਾਂਗਰਸੀ ਕਹਿੰਦੇ ਸੀ ਕਿ ਕੈਪਟਨ ਨੇ ਬੀਜੇਪੀ ਲਈ ਕੰਮ ਕੀਤਾ ਹੈ, ਅੱਜ ਉਹੀ ਕਾਂਗਰਸ ਕਹਿ ਰਹੀ ਹੈ ਕਿ ਕੈਪਟਨ ਲਈ ਦਰਵਾਜ਼ੇ ਖੁੱਲੇ ਨੇ। ਕੀ ਇਹ ਨੈਤਿਕ ਸਿਆਸਤ ਹੈ ਜਾਂ ਫਿਰ ਸੁਵਿਧਾਜਨਕ ਸਮਝੌਤਾ? ਪੰਜਾਬ ਦੇ ਲੋਕ ਸਭ ਸਮਝ ਚੁੱਕੇ ਨੇ। ਇਸ ਵੇਲੇ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਸਾਡੇ ਨਾਲ ਜੁੜੇ ਨੇ। ਨੀਲ ਗਰਗ ਜੀ, News18 Punjab ਤੇ ਸਵਾਗਤ ਹੈ। ਕੈਪਟਨ ਅਮਰਿੰਦਰ ਸਿੰਘ ਦੀਆਂ ਚਰਚਾਵਾਂ ਨੇ ਇਸ ਵੇਲੇ ਤੇ ਭੁਪੇਸ਼ ਬਘੇਲ ਦਾ ਬਿਆਨ ਵੀ ਆਇਆ ਹੈ ਕਿ ਜੇ ਕੈਪਟਨ ਆਉਣਾ ਚਾਹਣ ਤਾਂ ਹਾਈਕਮਾਨ ਵਿਚਾਰ ਕਰੇਗੀ। ਕੀ ਕਹਿਣਾ ਚਾਹੁੰਦੇ ਹੋ?
ਇਹੀ ਚੀਜ਼ ਨੂੰ ਮੈਂ ਐਕਸਪੋਜ਼ ਕੀਤਾ ਆ ਕਿ ਜਦੋਂ ਦੇ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਗਏ ਸੀ, ਤੁਹਾਡੇ ਚੈਨਲ ਦੇ ਉੱਤੇ ਵੀ ਬਹੁਤ ਸਾਰੀਆਂ ਡਿਬੇਟਸ ਹੋਈਆਂ ਸੀ। ਹਰ ਇੱਕ ਜਿਹੜਾ ਬੁਲਾਰਾ ਸੀ ਕਾਂਗਰਸ ਦਾ ਜਾਂ ਹਰ ਇੱਕ ਛੋਟੇ ਤੋਂ ਵੱਡਾ ਲੀਡਰ ਕਾਂਗਰਸ ਦਾ ਸੀ, ਉਹ ਇਹ ਕਹਿੰਦਾ ਸੀ ਅਸੀਂ ਕਾਂਗਰਸ ਨੂੰ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਕਰਕੇ ਉਤਾਰਿਆ, ਇਸ ਕਰਕੇ ਉਸ ਨੂੰ ਗੱਦੀ ਤੋਂ ਉਤਾਰਿਆ ਕਿ ਉਹ ਲੋਕਾਂ ਦੀ ਇੱਛਾ ਦੇ ਮੁਤਾਬਕ ਕੰਮ ਨਹੀਂ ਕਰ ਰਿਹਾ ਸੀ, ਉਹਨੇ ਝੂਠੀ ਸਹੁੰ ਖਾਧੀ ਸੀ ਤੇ ਉਹ ਬੀਜੇਪੀ ਲਈ ਕੰਮ ਕਰ ਰਿਹਾ ਸੀ।
ਜੀ
ਇਹ ਲਗਾਤਾਰ ਇਹਨਾਂ ਦੇ ਈਵਨ ਰਾਜਾ ਵੜਿੰਗ ਤੱਕ ਵੀ ਇਹ ਕਹਿੰਦੇ ਰਹੇ ਹੈਗੇ ਆ, ਠੀਕ ਹੈ ਨਾ।
ਜੀ
ਤੇ ਜੇਕਰ ਉਹ ਪੰਜਾਬ ਦੇ ਹਿੱਤਾਂ ਦੀ ਉਸਨੇ ਰੱਖਿਆ ਨਹੀਂ ਕੀਤੀ, ਉਹ ਬੀਜੇਪੀ ਲਈ ਕੰਮ ਕਰ ਰਿਹਾ ਸੀ ਤੇ ਉਸਨੇ ਝੂਠੀ ਸਹੁੰ ਖਾਧੀ ਸੀ, ਤਾਂ ਕੀ ਫਿਰ ਹੁਣ ਉਹ ਸਾਰਾ ਕੁਝ ਠੀਕ ਹੋ ਗਿਆ ਜੋ ਭੁਪੇਸ਼ ਬਘੇਲ ਜੀ ਕਹਿ ਰਹੇ ਨੇ ਕਿ ਉਹਨਾਂ ਲਈ ਸਵਾਗਤ ਹੈਗਾ?
ਹੂੰ ਜੀ
ਸੋ ਇਹ ਸਿੱਧਾ ਜਿਹਾ ਹੈਗਾ ਵੀ ਇਹ ਰਾਜਨੀਤੀ ਦੇ ਵਿੱਚ ਨੈਤਿਕਤਾ ਇਹਨਾਂ ਲੋਕਾਂ ਦੇ ਲਈ ਕੁਝ ਵੀ ਨਹੀਂ ਹੈਗੀ ਹੈ।
ਹੂੰ
ਇਹ ਸਿਰਫ ਕੋਈ ਸਿਧਾਂਤ ਕੁਝ ਨਹੀਂ ਹੈਗੀ ਹੈ, ਇਹ ਸਿਰਫ ਰਾਜਨੀਤਿਕ ਸਮਝੌਤੇ ਨੇ, ਕੰਪਲਸ਼ਨ ਨੇ, ਠੀਕ ਹੈ ਨਾ।
ਜੀ।
ਇਹੀ ਕਾਰਨ ਹੈ ਕਿ ਮੈਂ ਇਸ ਦੇ ਉੱਤੇ ਤੰਜ ਕੱਸਿਆ ਔਰ ਟਵੀਟ ਕੀਤਾ ਹੈ।
ਅਨੀਲ ਗਰਗ ਜੀ, ਕੈਪਟਨ ਅਮਰਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਹਾਲਾਂਕਿ ਕਈ ਕਾਂਗਰਸੀ ਸੌਫਟ ਹੋਏ ਨੇ ਹੁਣ, ਚਾਹੇ ਉਹ ਸੁਖਜਿੰਦਰ ਰੰਧਾਵਾ ਦਾ ਬਿਆਨ ਆਇਆ ਹੋਵੇ ਕਿ ਕੈਪਟਨ ਤਾਂ ਜਿਹੜੇ ਮੈਨ ਆਫ ਵਰਡਸ ਨੇ, ਆਪਣਾ ਵਾਅਦਾ ਨਿਭਾਉਂਦੇ ਰਹੇ, ਜਾਂ ਹੋਰ ਵੀ ਕਈ ਕਾਂਗਰਸੀਆਂ ਨੇ ਉਹਨਾਂ ਦੀ ਤਾਰੀਫ ਕਰ ਦਿੱਤੀ, ਤੇ ਹੁਣ ਭੁਪੇਸ਼ ਬਘੇਲ ਕਹਿ ਰਹੇ ਨੇ ਕਿ ਹਾਈਕਮਾਨ ਵਿਚਾਰ ਕਰ ਲੇਗੀ। ਲੱਗਦਾ ਕੀ ਹੈ ਕਿ ਕਿਉਂ ਅਜਿਹਾ ਹੋ ਰਿਹਾ ਹੈ?
ਦੇਖੋ, ਜੇ ਮੈਨ ਆਫ ਵਰਡਸ ਦੀ ਗੱਲ ਕਰ ਰਹੇ ਨੇ, ਗੁਟਕਾ ਸਾਹਿਬ ਦੀ ਸਹੁੰ ਚੁੱਕੀ ਸੀ, ਠੀਕ ਹੈ ਨਾ।
ਹੂੰ
ਜੋ ਬੰਦਾ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਉਸ ਨੂੰ ਨਹੀਂ ਨਿਭਾ ਸਕਿਆ ਤੇ ਉਸ ਨੂੰ ਜੇ ਸੁੱਖੀ ਰੰਧਾਵਾ ਜੀ ਮੈਨ ਆਫ ਵਰਡਸ ਕਹਿੰਦੇ ਨੇ ਤਾਂ ਇਹਨਾਂ ਦਾ ਰੱਬ ਹੀ ਰਾਖਾ, ਠੀਕ ਹੈ ਨਾ।
ਜੀ। ਹੂੰ
ਔਰ ਅੱਜ ਇਹ ਕਾਂਗਰਸ ਦੀ ਮਜਬੂਰੀ ਬਣ ਚੁੱਕੀ ਹੈ ਕਿ ਕਾਂਗਰਸ ਦੀ ਇੰਨੀ ਪਾਟੋ ਧਾੜ ਹੈਗੀ ਹੈ, ਕਾਂਗਰਸ ਦੇ ਵਿੱਚ ਇੰਨੇ ਧੜੇ ਹੈਗੇ ਹੈ, ਲੋਕ ਇਹਨਾਂ ਨੂੰ ਮੂੰਹ ਹੀ ਨਹੀਂ ਲਾਉਂਦੇ ਹੈਗੇ ਹੈ।
ਜੀ। ਹੂੰ
ਔਰ ਇਹ ਵੀ ਗੱਲ ਕਨਫਰਮ ਹੈ, ਜੋ ਬੰਦੇ ਆਪਸ ਦੇ ਵਿੱਚ ਲੜਦੇ ਹੀ ਹੈ, ਜੋ ਪੋਲੀਟੀਕਲ ਪਾਰਟੀ ਦੇ ਲੀਡਰ ਆਪਸ ਦੇ ਵਿੱਚ ਲੜਦੇ ਨੇ, ਜਿਨ੍ਹਾਂ ਦੇ ਕੋਈ ਸਿਧਾਂਤ ਜਿਨ੍ਹਾਂ ਲਈ ਕੁਝ ਨਹੀਂ ਹੈਗਾ, ਉਹ ਪੰਜਾਬ ਦਾ ਕੁਝ ਨਹੀਂ ਸਵਾਰ ਸਕਦੇ।
ਜੀ। ਜੀ।
ਇਹੀ ਕਾਰਨ ਹੈਗਾ ਕਿ ਇਸੇ ਤਰ੍ਹਾਂ ਦੂਸਰੇ ਬੰਨੇ ਸਿਧਾਂਤਹੀਣ ਬੰਦੇ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਕਹਿੰਦੇ ਸੀ ਉਸਨੇ ਪੰਜਾਬ 'ਚ ਗੁਟਕਾ ਸਾਹਿਬ ਦੀ ਸਹੁੰ ਖਾਧੀ, ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਣ ਦੇ ਬਾਵਜੂਦ ਕੰਮ ਨਹੀਂ ਕੀਤਾ ਔਰ ਸਹੁੰ ਖਾਣ ਦੇ ਬਾਵਜੂਦ ਜਿਹੜੀਆਂ ਪੰਜਾਬ ਦੀਆਂ ਉਮੀਦਾਂ ਤੇ ਉਹ ਖਰਾ ਨਹੀਂ ਉਤਰਿਆ, ਤੇ ਨੈਚੁਰਲੀ ਪੰਜਾਬ ਉਸ ਨੂੰ ਵੀ ਮੂੰਹ ਨਹੀਂ ਲਾਉਂਦਾ।
ਹੂੰ ਨੀਲ ਗਰਗ ਜੀ, ਨੀਲ।
ਇਹ